ਦੋਸਤੋ, ਆਹ ਵੀਡੀਓ ਪਤਾ ਨਹੀਂ ਕਿੱਥੋਂ ਦੀ ਆ, ਪਰ ਇਹਨਾਂ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਜੋ ਆਹ ਕੁੱਤੇ ਕਮੀਨੇ ਫੜੇ ਜਾਣ। ਦੇਖੋ ਕਿਵੇਂ ਇੱਕ ਬੇਜ਼ੁਬਾਨ ਤੇ ਕਿਵੇਂ ਅਤਿਆਚਾਰ ਕਰ ਰਹੇ ਆ। ਇਹਦਾ ਕਸੂਰ ਕੀ ਆ? ਮੈਨੂੰ ਲੱਗਦਾ ਇਹਨਾਂ ਦਾ ਕਬੂਤਰ ਕਬਾਤਰ ਨੇ ਖਾਧਾ ਹੋਣਾ, ਫਿਰ ਵੀ ਇੰਨਾ ਤੇ ਅਤਿਆਚਾਰ ਕਰਨਾ। ਦੇਖੋ ਕਿਵੇਂ ਇਹਨੂੰ ਤੜਫਾ ਰਹੇ ਆ, ਕਿਵੇਂ ਇਹਨੂੰ ਮਾਰ ਰਹੇ ਆ। ਭਰਾਵੋ, ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤਾਂ ਜੋ ਇਹਨਾਂ ਨੂੰ ਕੀਤੇ ਦੀ ਇਹ ਸਜ਼ਾ ਮਿਲ ਜੇ। ਕਿਸੇ ਪ੍ਰਸ਼ਾਸਨਿਕ ਅਧਿਕਾਰੀ ਕੋਲੇ ਜਾਂ ਕਿਸੇ ਜੀਵ ਵਸਤੂ ਜੰਤ ਦੀ ਸੇਵਾ ਕਰਨ ਵਾਲੇ ਕੋਲੇ ਇਹਨਾਂ ਦੀ ਵੀਡੀਓ ਪਹੁੰਚ ਜੇ ਤੇ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਦੇ ਕੀਤੇ ਦੀ ਸਜ਼ਾ ਮਿਲ ਸਕੇ। ਉਹ ਕੁੱਤਿਓ, ਤੁਹਾਨੂੰ ਕਿਵੇਂ ਤੜਫਾ ਰਹੇ ਆ, ਤੁਹਾਨੂੰ ਰੱਬ ਕਿੱਥੇ ਮਾਫ ਕਰ ਦੂ, ਤੁਹਾਡਾ ਇਹ ਤੋਂ ਵੱਧ ਬੁਰਾ ਹਾਲ ਹੋਊਗਾ। ਭਰਾਵੋ, ਕਰ ਦਿਓ ਆਪਣਾ ਫਰਜ਼ ਸਮਝਦੇ ਸਮਝਦੇ ਸ਼ੇਅਰ, ਇਹਨੂੰ ਕੀਤੇ ਦੀ ਸਜ਼ਾ ਮਿਲ ਜੇ, ਕਰ ਦਿਓ ਵੱਧ। ਦੋਸਤੋ, ਆਹ ਵੀਡੀਓ ਪਤਾ ਨਹੀਂ ਕਿੱਥੋਂ ਦੀ ਆ, ਪਰ ਇਹਨਾਂ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਜੋ ਆਹ ਕੁੱਤੇ ਕਮੀਨੇ ਫੜੇ ਜਾਣ। ਦੇਖੋ ਕਿਵੇਂ ਇੱਕ ਬੇਜ਼ੁਬਾਨ ਤੇ ਕਿਵੇਂ ਅਤਿਆਚਾਰ ਕਰ ਰਹੇ ਆ। ਇਹਦਾ ਕਸੂਰ ਕੀ ਆ? ਮੈਨੂੰ ਲੱਗਦਾ ਇਹਨਾਂ ਦਾ ਕਬੂਤਰ ਕਬਾਤਰ ਨੇ ਖਾਧਾ ਹੋਣਾ, ਫਿਰ ਵੀ ਇੰਨਾ ਤੇ ਅਤਿਆਚਾਰ ਕਰਨਾ। ਦੇਖੋ ਕਿਵੇਂ ਇਹਨੂੰ ਤੜਫਾ ਰਹੇ ਆ, ਕਿਵੇਂ ਇਹਨੂੰ ਮਾਰ ਰਹੇ ਆ। ਭਰਾਵੋ, ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤਾਂ ਜੋ ਇਹਨਾਂ ਨੂੰ ਕੀਤੇ ਦੀ ਇਹ ਸਜ਼ਾ ਮਿਲ ਜੇ। ਕਿਸੇ ਪ੍ਰਸ਼ਾਸਨਿਕ ਅਧਿਕਾਰੀ ਕੋਲੇ ਜਾਂ ਕਿਸੇ ਜੀਵ ਵਸਤੂ ਜੰਤ ਦੀ ਸੇਵਾ ਕਰਨ ਵਾਲੇ ਕੋਲੇ ਇਹਨਾਂ ਦੀ ਵੀਡੀਓ ਪਹੁੰਚ ਜੇ ਤੇ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਦੇ ਕੀਤੇ ਦੀ ਸਜ਼ਾ ਮਿਲ ਸਕੇ। ਉਹ ਕੁੱਤਿਓ, ਤੁਹਾਨੂੰ ਕਿਵੇਂ ਤੜਫਾ ਰਹੇ ਆ, ਤੁਹਾਨੂੰ ਰੱਬ ਕਿੱਥੇ ਮਾਫ ਕਰ ਦੂ, ਤੁਹਾਡਾ ਇਹ ਤੋਂ ਵੱਧ ਬੁਰਾ ਹਾਲ ਹੋਊਗਾ। ਭਰਾਵੋ, ਕਰ ਦਿਓ ਆਪਣਾ ਫਰਜ਼ ਸਮਝਦੇ ਸਮਝਦੇ ਸ਼ੇਅਰ, ਇਹਨੂੰ ਕੀਤੇ ਦੀ ਸਜ਼ਾ ਮਿਲ ਜੇ, ਕਰ ਦਿਓ ਵੱਧ।